ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਉਹਨਾਂ ਦੀਆਂ ਹਦਾਇਤਾਂ ਦੇ ਹੇਠਾਂ ਅ ਤੇ ਹਰਪ੍ਰੀਤ ਸਿੰਘ ਮੰਡੇਰ ਡੀਸੀਪੀ ਇਨਵੈਸਟੀਗੇਸ਼ਨ ਜੀ ਦੇ ਪੇਸ਼ਾ ਦੇ ਨਿਰਦੇਸ਼ਾਂ ਦੇ ਅੰਦਰ ਏਸੀਪੀ ਇਨਵੈਸਟੀਗੇਸ਼ਨ ਅਤੇ ਰਜੇਸ਼ ਕੁਮਾਰ ਸੀਆਈਏ ਸਟਾਫ 2 ਇੰਚਾਰਜ ਨੇ ਇੱਕ ਕੇਸ ਕ੍ਰੈਕ ਕੀਤਾ ਜਿਹਦੇ ਵਿੱਚ ਐਸਆਈ ਬਲਵਿੰਦਰ ਸਿੰਘ ਜਿਹੜੇ ਕਿ ਸੀਆਈਏ ਸਟਾਫ 2 ਦੇ ਨੇ ਨੱਕਾ ਨਰੈਂਗੜ ਚੌਂਕ ਵਿੱਚ ਲਗਾਇਆ ਹੋਇਆ ਸੀ ਜਦੋਂ ਇੱਕ ਸਵਿਫਟ ਕਾਰ ਦੇ ਵਿੱਚ ਕੋਲੋਂ ਇੱਕ ਸਵਿਫਟ ਕਾਰ ਦੇ ਵਿੱਚੋਂ ਪੀਪੀ02 ਡੀਪੀ3819 ਤੋਂ ਇੱਕ ਜਸਪਾਲ ਸਿੰਘ ਉਰਫ ਪ੍ਰਿੰਸ ਮੋਟਾ ਪੁੱਤਰ ਰਣਜੀਤ ਸਿੰਘ ਵਾਸੀ ਗਲੀ ਨੰਬਰ 2 ਨੂੰ ਕਾਬੂ ਕੀਤਾ ਗਿਆ ਜਿਸ ਕੋਲੋਂ 200 ਗ੍ਰਾਮ ਹਿਰੋਇਨ ਇੱਕ ਪਿਸਤਲ ਤਿਰੰਗ ਜਿੰਦਾਰਾਂ ਬੱਤੀਪੁਰ ਅਤੇ 30500 ਡਰਗ ਮਨੀ ਬਰਾਮਦ ਹੋਈ ਫੇਰੇ ਤੋਂ ਪੁੱਛ ਗੇਚ ਤੇ ਇੱਕ ਪਿਸਤਲ ਹੋਰ ਜਿਹੜਾ ਇਹਦੇ ਘਰੋਂ ਬਰਾਮਦ ਹੋਇਆ ਬੱਤੀਪੋਰ ਦਾ ਜਿਹੜਾ ਕਿ ਯੂਪੀ ਮੇਡ ਨੇ ਇਸ ਤੋਂ ਬਾਅਦ ਇਦਾਂ ਤੇ ਇਹਦੇ ਅੰਤਰਗਤ 17/2/2024 ਨੂੰ 21 बी 685 ਐਨਡੀਪੀਐਸ ਦਾ ਇੱਕ ਪਰਚਾ ਦਰਜ ਇਹਨਾਂ ਦੇ ਖਿਲਾਫ ਕੀਤਾ ਗਿਆ ਸਰ ਇਹ ਉਮਾਂ ਦੇ ਬੈਕਵਰਡ ਫਾਰਵਰਡ ਲਿੰਕੇਜ ਨੂੰ ਦੇ ਦੇਵਾ ਸੀ ਇਹ ਇੱਕ ਲਖਨਾਉ ਦਾ ਮੁੰਡਾ ਹੈਗਾ ਨਰੈਣਗੜ੍ਹ ਦਾ ਹੀ ਉਹਦੇ ਤੋਂ ਇਹਨੇ ਲਿਆ ਸੀਗੇ ਪਿਸਟਲ ਤੇ ਇਹਦੇ ਬੈਕਵਰਡ ਲਿੰਕੇਜਸ ਤੇ ਫਾਰਵਰਡ ਤੇ ਕਾਹੀ ਕੰਮ ਕਰ ਰਹੇ ਹਨ ਇੱਕ ਬੰਦਾ ਹੋਰ ਬਟਾਲੀ ਦਾ ਵਿੱਚ ਨਾਮ ਜਦ ਹੋਏਗਾ ਬਾਅਦ ਵਿੱਚ ਇਸਨੇ ਪਹਿਲੇ ਹੀ ਕਰਦੇ ਕੋ ਬੱਚੇ ਗਿਆ ਇੱਕ ਪਰਚਾ ਹੈਗਾ ਜੀ ਐਨਡੀਪੀਐਸ ਦਾ ਇਹਦਾ ਤੇ 4 ਨੰਬਰ ਮੁਕਦਮਾ ਹੈਗਾ ਜੀ 1012020 ਦਾ 2185 ਐਨਡੀਪੀਐਸ ਦਾ ਜਿਸ ਦੇ ਵਿੱਚ ਇਹਦੇ ਕੋਲੋਂ 20 ਗ੍ਰਾਮ ਹੀਰੋਨ ਬਰਾਮਦ ਹੋਈ ਸਰ ਦਾ ਨਾਮ ਤੇ ਰਿਕਾਰਡਿੰਗ ਨੰਬਰ ਦੋ ਦਿਨ ਦਾ ਰਮਾਨ ਮਿਲਿਆ ਸੀ ਜੀ ਇਹਨੇ ਕੱਲ ਪੇਸ਼ ਕਰਾਵਾਂਗੇ ਜੀ ਨੰ ਸਰ ਪੀਲੇ ਟਾਈਮ ਤੋਂ ਸਰ 23 ਸਾਲ ਉਮਰ ਹੈ ਜੀ ਇਹਦੀ ਸਰ ਡਰਗ ਮਨੀ ਕਿੰਨੀ ਮਿਲੀ 30500 ਰੁਪਏ ਸਰ ਵੈਪਨ ਕਿਤੋਂ ਇਹਨਾਂ ਨੇ ਵੇਚ ਕੀਤਾ ਹੈ ਕਿ ਇਹ ਯੂਪੀ ਮੇਡ ਮੈ ਵੈਪਨ ਹੈ ਜੀ ਉੱਥੋਂ ਇਹਨੇ ਲਿਆ ਆ ਸੀਗਾ ਖਰੀਦ ਕੇ 45000 ਦਾ ਵੈਪਨ ਹੈ ਜੀ ਸਰ ਕਿਨੇ ਟਾਈਮ ਤੋਂ ਨਜਾਇਜ਼ ਤੰਦ ਦਾ ਕਰਦਾ ਸੀਗਾ ਤੇ ਨਸ਼ਾ ਦਰਜ ਇਹਦੇ ਪਹਿਲਾ ਪਰਚਾ ਇਹਦੇ ਤੇ 2020 ਦਾ ਦਰਜ ਹੈ ਜੀ 23 ਸਾਲ ਦੀ ਉਮਰ ਹੈ ਉਦੋਂ ਤੋਂ ਹੀ ਕਰਦਾ ਆ ਰਿਹਾ ਜੀ ਨਸ਼ਾ ਤਕਰੀਬਨ ਲੈ ਕੇ ਆ ਰਿਹਾ ਇਹ ਇਹਨਾਂ ਨੇ ਦੱਸਿਆ ਕਿ ਆ ਲੱਕੀ ਲਖੇਨਾ ਦਾ ਇੱਕ ਵਿਅਕਤੀ ਹੈਗਾ ਨਰੈਣਗੜ ਦਾ ਇਹ ਉਹਦੇ ਕੋਲ ਲਿੰਦਾ ਹੈ ਜੀ ਲੱਗਦਾ ਹੋ ਸਕਦਾ ਹੈ ਜੇ ਜਸਟੀਕ ਹੈਰੋਇਨ ਹੁੰਦੀ ਹੈ ਉਸਦੇ ਨਾਲ ਵੀ ਸੰਪਰਕ ਹੋ ਸਕਦਾ ਹੋ ਸਕਦਾ ਹੈ ਦੀ ਇਹ ਦੀ ਪੁੱਛਗਛ ਅਸੀਂ ਕਰ ਰਹੇ ਹਾਂ ਜੀ ਡਿਟੇਲ ਦੇ ਵਿੱਚ ਜੋ ਆਏਗਾ ਤੁਹਾਨੂੰ ਦਾ ਕਾਰ ਹੈ ਜੀ ਆਪਣੀ Swift ਕਾਰ ਹੈ ਦੀ ਆਪਣੀ ਆਪਣੀ ਹੈ ਜੀ ਸਬ ਵੈਪਨ ਤੋਂ ਵੱਧ ਇਹਨੇ ਕੋਈ ਅਵਿਆਹ ਇਸਤੇਮਾਲ ਕੀਤੀ ਹੈ ਜੀ ਮੈਨੂੰ ਪੰਜਾਬ ਤੋਂ ਨਹੀਂ ਕਿ ਇਹ ਹਲੇ ਗੱਲ ਦੀ ਸਾਹਮਣੇ ਆਈ ਕੋਈ ਵਾਰਦਾਤ ਕੀਤੀ ਹੋਵੇ ਵੈਪਨ ਨਾਲ ਪਰ ਇਹਦੇ ਕੋਲੋਂ ਬਰਾਮਦ ਦੋ ਵੈਪਨ ਹੋਏ ਹੈ ਅਮਰਸਰ શ્રી ਗੁਰਪ੍ਰੀਤ ਸਿੰਘ ਭੁੱਲਰ ਉਹਨਾਂ ਦੀਆਂ ਹਦਾਇਤਾਂ ਦੇ ਹੇਠਾਂ ਤੇ ਹਰਪ੍ਰੀਤ ਸਿੰਘ ਮੰਡੇਰ ਡੀਸੀਪੀ ਇਨਵੈਸਟੀਗੇਸ਼ਨ ਜੀ ਦੇ ਵਿਸ਼ਾ ਨਿਰਦੇਸ਼ਾਂ ਦੇ ਅnder ACP ਇਨਵੈਸਟੀਗੇਸ਼ਨ ਅਤੇ ਰਜੇਸ਼ ਕੁਮਾਰ CIA ਸਟਾਫ 2 ਇਨਚਾਰਜ ਨੇ ਇੱਕ ਕੇਸ ਕ੍ਰੈਕ ਕੀਤਾ ਜਿਹਦੇ ਵਿੱਚ SI ਬਲਵਿੰਦਰ ਸਿੰਘ ਜਿਹੜੇ ਕਿ CIA ਸਟਾਫ 2 ਦੇ ਨੇ ਨੱਕਰ ਰੈਂਗੜ ਚੌਂਕ ਵਿੱਚ ਲਗਾਇਆ ਹੋਇਆ ਸੀ ਜਦੋਂ ਇੱਕ ਸਵਿਫਟ ਕਾਰ ਦੇ ਵਿੱਚ ਕੋਲੋਂ ਇੱਕ ਸਵਿਫਟ ਕਾਰ ਦੇ ਵਿੱਚੋਂ ਪੀਪੀ02 ਡੀਪੀ3819 ਤੋਂ ਇੱਕ ਜਸਪਾਲ ਸਿੰਘ ਉਰਫ ਪ੍ਰਿੰਸ ਮੋਟਾ ਪੁੱਤਰ ਰਣਜੀਤ ਸਿੰਘ ਵਾਸੀ ਗਲੀ ਨੰਬਰ 2 ਨੂੰ ਕਾਬੂ ਕੀਤਾ ਗਿਆ ਜਿਸ ਕੋਲੋਂ 200 ਗ੍ਰਾਮ ਹਿਰੋਇਨ ਇੱਕ ਪਿਸਤਲ ਤਿਰੰਗ ਜਿੰਦਾਰਾ ਰੌਂਦ ਬੱਤੀਪੁਰ ਤੇ ਤੇ 30500 ਡਰਗ ਮਨੀ ਬਰਾਮਦ ਹੋਈ ਫਿਰ ਇਸੋਂ ਪੁੱਛ ਗਿਛ ਤੇ ਇੱਕ ਪਿਸਤਲ ਹੋਰ ਜਿਹੜਾ ਇਹਦੇ ਘਰੋਂ ਬਰਾਮਦ ਹੋਇਆ ਬੱਤੀਪੋਰ ਦਾ ਜਿਹੜਾ ਕਿ ਯੂਪੀ ਮੇਡ ਨੇ ਇਸ ਤੋਂ ਬਾਅਦ ਇਦਾਂ ਤੇ ਇਹਦੇ ਅੰਤਰਗਤ 17/2/2024 ਨੂੰ 21 बी 6885 ਐਨਡੀਪੀਐਸ ਦਾ ਇੱਕ ਪਰਚਾ ਦਰਜ ਇਹਨਾਂ ਦੇ ਕਲਾਸ ਕੀਤਾ ਗਿਆ ਫਰ ਇਹ ਉਮਰ ਦੇ ਬੈਕਵਰਡ ਹਾਰਡ ਲਿੰਕੇਜ ਨੂੰ ਦੇਜਿਆ ਸੀ ਇਹ ਇੱਕ ਲਖਨਾਉ ਦਾ ਮੁੰਡਾ ਹੈਗਾ ਨਰੈਣਗੜ੍ਹ ਦਾ ਹੀ ਉਹਦੇ ਤੋਂ ਇਹਨੇ ਲਿਆ ਸੀਗੇ ਪਿਸਟਲ ਤੇ ਇਹਦੇ ਬੈਕਵਰਡ ਲਿੰਕੇਜਸ ਤੇ ਫਾਰਵਰਡ ਤੇ ਕਾਹੀ ਕੰਮ ਕਰ ਰਹੇ ਹਨ ਇੱਕ ਬੰਦਾ ਹੋਰ ਬਟਾਲੀ ਦਾ ਵਿੱਚ ਨਾਜਤ ਹੋਏਗਾ ਬਾਦ ਦੇ ਵਿੱਚ ਇਸਨੇ ਪਹਿਲੇ ਵੀ ਕਰਦੇ ਕੋ ਬੱਚੇ ਗਿਆ ਇੱਕ ਪਰਚਾ ਹੈਗਾ ਜੀ ਐਨਡੀਪੀਐਸ ਦਾ ਇਹਦਾ ਤੇ 4 ਨੰਬਰ ਮੁਕਦਮਾ ਹੈਗਾ ਜੀ 1012020 ਦਾ 2185 ਐਨਡੀਪੀਐਸ ਦਾ ਜਿਸ ਦੇ ਵਿੱਚ ਇਹਦੇ ਕੋਲੋਂ 20 ਗ੍ਰਾਮ ਹੀਰੋਨ ਬਰਾਮਦ ਹੋਈ ਸਰ ਦਾ ਨਾਮ ਤੇ ਮਾਨ ਰੇਗਨੰਦ ਨਾਮ ਹੈ ਦੋ ਦਿਨ ਦਾ ਰਿਮਾਂਡ ਮਿਲਿਆ ਸੀ ਜੀ ਇਹਨੇ ਕੱਲ ਪੇਸ਼ ਕਰਾਵਾਂਗੇ ਜੀ ਨੰ ਸਰ ਪਿਲੇ ਟਾਈਮ ਤੋਂ ਸਰ 23 ਸਾਲ ਉਮਰ ਹੈ ਜੀ ਇਹਦੀ ਸਰ ਡਰਗ ਮਨੀ ਕਿੰਨੀ ਮਿਲੀ ਅ 30500 ਰੁਪਏ ਸਰ ਵੈਪਨ ਕਿਤੋਂ ਇਹਨਾਂ ਨੇ ਵੇਚ ਕੀਤਾ ਹੈ ਕਿ ਇਹ ਯੂਪੀ ਮੇਡ ਵੈਪਨ ਹੈ ਜੀ ਉੱਥੋਂ ਇਹਨੇ ਲਿਆ ਆ ਸੀਗਾ ਖਰੀਦ ਕੇ 45000 ਦਾ ਵੈਪਨ ਹੈ ਜੀ ਸਰ ਕਿਨੇ ਟਾਈਮ ਤੋਂ ਨਜਾਇਜ਼ ਤੰਦ ਦਾ ਕਰਦਾ ਸੀਗਾ ਤੇ ਨਸ਼ਾ ਕਰਦਾ ਇਹਦੇ ਪਹਿਲਾ ਪਰਚਾ ਇਹਦੇ ਤੇ 2020 ਦਾ ਦਰਜ ਹੈ ਜੀ 23 ਸਾਲ ਦੀ ਉਮਰ ਹੈ ਉਦੋਂ ਤੋਂ ਹੀ ਕਰਦਾ ਆ ਰਿਹਾ ਜੀ ਤੇ ਨਸ਼ਾ ਤਕ ਕਿਤੋਂ ਲੈ ਕੇ ਆਂਦਾ ਸੀ ਇਹ ਇਹਨਾਂ ਨੇ ਦੱਸਿਆ ਕਿ ਆ ਲੱਕੀ ਲਖੇਨਾ ਦਾ ਇੱਕ ਵਿਅਕਤੀ ਹੈਗਾ ਨਰੈਣਗੜ ਦਾ ਇਹ ਉਹਦੇ ਕੋਲ ਲਿੰਦਾ ਹੈ ਜੀ ਲੱਗਦਾ ਹੋ ਸਕਦਾ ਹੈ ਜੇ ਜਸਟੀਕ ਹੈਰੋਇਨ ਹੁੰਦੀ ਹੈ ਉਸਦੇ ਨਾਲ ਵੀ ਸੰਪਰਕ ਹੋ ਸਕਦਾ ਹੋ ਸਕਦਾ ਹੈ ਦੀ ਇਹ ਦੀ ਪੁੱਛਗਛ ਅਸੀਂ ਕਰ ਰਹੇ ਹਾਂ ਜੀ ਡਿਟੇਲ ਦੇ ਵਿੱਚ ਜੋ ਆਏਗਾ ਤੁਹਾਨੂੰ ਦਾ ਕਾਰ ਹੈ ਇਹ ਆਪਣੀ Swift ਕਾਰ ਹੈ ਦੀ ਆਪਣੀ ਆਪਣੀ ਹੈ ਹਾਂ ਜੀ ਸਰ ਵੈਪਨ ਤੋਂ ਵੱਧ ਇਹਨੇ ਕੋਈ ਅਵਿਆਹ ਇਸਤੇਮਾਲ ਕੀਤੀ ਹੈ ਜੀ ਮੈਨੂੰ ਪੰਜਾਬ ਤੋਂ ਨਹੀਂ ਕਿ ਇਹ ਹਲੇ ਗੱਲ ਦੀ ਸਾਹਮਣੇ ਆਈ ਕੋਈ ਵਾਰਦਾਤ ਕੀਤੀ ਹੋਵੇ ਵੈਪਨ ਨਾਲ ਪਰ ਇਹਦੇ ਕੋਲੋਂ ਬਰਾਮਦ ਦੋ ਵੈਪਨ ਹੋਏ ਹੈ